ਇਹ ਮਤਲਬ ਇਕੱਲੇ ਹੀ ਆ ਫਿਰ ਕਦੋਂ ਬੰਨੇ ਨੇ ਜੀ?
ਇਹ ਮੇਰੇ ਜਦੋਂ ਬੱਚਾ ਹੋਇਆ ਉਦੋਂ ਸੀ।
ਅੱਛਾ, ਮਾਵਾਂ ਤੋਂ ਬਿਨਾਂ ਘਰ ਇਦਾਂ ਖੰਡਰ ਬਣ ਜਾਂਦੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀਓ, ਮਹਾਰਾਜ ਜੀਓ, ਇਹ ਉਹੀ ਖੁਸ਼ੀਆਂ ਇਸ ਘਰ ਦੇ ਵਿੱਚ ਜ਼ਰੂਰ ਆਉਣਗੀਆਂ ਜੀ। ਸਾਨੂੰ ਤਾਂ ਯਕੀਨ ਹੈ ਉਸ ਅਕਾਲ ਪੁਰਖ ਵਾਹਿਗੁਰੂ ਤੇ। ਸ਼ੇਰੇ ਦੇ ਘਰ ਦੇ ਉੱਪਰ ਛੱਤ ਨਹੀਂ ਸੀਗੀ, ਸਭ ਖੰਡਰ ਬਣਿਆ ਹੋਇਆ ਸੀ। ਇੱਕ ਛੋਟਾ ਜਿਹਾ ਕਮਰਾ ਸੀਗਾ ਜਿਹੜਾ ਬਿਨਾਂ ਛੱਤ ਤੋਂ ਸੀਗਾ।
ਆਪਾਂ ਮਿਲਦੇ ਹਾਂ ਜੀ।
ਆਜੋ ਮਿਲਦੇ ਜੀ। ਕੋਈ ਨਾ, ਤੁਸੀਂ ਭਾਵੁਕ ਨਾ ਹੋਵੋ ਭੈਣੇ, ਦਿਨ ਬਦਲਣਗੇ ਜੀ, ਹੁਣ ਭਾਵੁਕ ਨਾ ਹੋਵੋ। ਕੀ ਨਾਮ ਕੀ ਹੈ ਜੀ ਵੀਰ ਦਾ? ਚਮਕੌਰ ਸਿੰਘ ਨਾਮ ਆ ਜੀ ਵੀਰ ਦਾ। ਮੈਂ ਕਹੂੰਗਾ ਵੀਰ ਹੋਣੀ ਤੇ ਔਰ ਇਹ ਘਰ ਦੇ ਹਾਲਾਤ ਤੁਹਾਡੇ ਸਾਹਮਣੇ ਨੇ ਜੀ, ਸਾਰਾ ਜਿਹੜਾ ਖੰਡਰੇ ਕਰਤਾ ਜੀ ਇਸ ਵੀਰ ਨੇ। ਮਤਲਬ ਅੰਦਰ ਮਿਲਦੇ ਆ ਜੀ, ਅੰਦਰ ਬਹੁਤਾ ਜ਼ਿਆਦਾ ਮਤਲਬ ਗੰਦ ਪਾਇਆ ਪਿਆ ਜੀ, ਤੁਹਾਡੇ ਸਾਹਮਣੇ ਹੀ ਆ। ਚਮਕੌਰ ਸਿੰਘ, ਹੋ ਚਮਕੌਰ, ਕੀ ਹਾਲ ਆ ਵੀਰੇ? ਕਿੱਧਰ? ਹੋਰ ਵੀਰੇ ਕੀ ਹਾਲ ਨੇ ਵੀਰੇ? ਚਮਕੌਰ ਵੀਰੇ ਕੀ ਹਾਲ ਨੇ? ਹੋਰ ਵੀਰੇ ਠੀਕ ਠਾਕ ਆ? ਵਾਹਿਗੁਰੂ ਵਾਹਿਗੁਰੂ। ਉਹ ਰੇਡੂਆ ਬੰਦ ਕਰਿਓ ਜੀ। ਦੇਖੋ ਤੁਸੀਂ ਅੰਦਰ ਸਿਗਰਟ। ਹਾਂਜੀ ਚਮਕੌਰ ਵੀਰ ਆਜੋ ਭੈਣੇ, ਉਰੇ ਆਜੋ, ਆਜੋ ਆਜੋ। ਚਮਕੌਰ ਸਿੰਘ ਜੀ ਕੀ ਹਾਲ ਨੇ? ਹੈ ਵੀਰੇ, ਆਹ ਕੌਣ ਨੇ? ਇੱਧਰ ਦੇਖੋ, ਆਹ ਕੌਣ ਨੇ? ਵਾਹਿਗੁਰੂ, ਮਤਲਬ ਔਖਾ ਬਹੁਤ ਆ ਜੀ। ਹੁਣ ਇਸ ਘਰ ਦੇ ਵਿੱਚ ਇਹ ਧੀਆਂ ਤਾਂ ਨਹੀਂ ਰਹਿ ਪਾ ਰਹੀਆਂ ਨਾ, ਇਹ ਤਾਂ ਕਿਤੇ ਹੋਰ ਰਹਿੰਦੀਆਂ ਹੋਣਗੀਆਂ ਵੀਰੇ। ਓਕੇ ਭੈਣੇ, ਕਿੰਨਾ ਸਾਲ ਹੋ ਗਏ ਤੁਸੀਂ ਇਸ ਘਰ 'ਚ ਨਹੀਂ ਰਹੇ ਜੀ? ਕਿੰਨੇ ਸਾਲ ਹੋ ਗਏ?
7 ਸਾਲ ਹੋ ਗਏ, 8 ਸਾਲ।
8 ਸਾਲ ਹੋ ਗਏ ਜੀ।
ਪਹਿਲਾਂ ਰਹਿੰਦੀ ਸੀ ਜੀ ਮੈਂ, ਫਿਰ ਵਿਆਹ ਤਾਂ ਸੀ ਭੂਆ ਵਰਗਿਆਂ ਨੇ।
ਠੀਕ ਹੈ ਭੈਣੇ।
ਉਸ ਤੋਂ ਬਾਅਦ ਜੀ ਆਇਆ ਨਹੀਂ ਗਿਆ ਮੈਥੋਂ।
ਠੀਕ ਹੈ ਭੈਣੇ। ਵਾਹਿਗੁਰੂ
ਦਵਾਈ ਵੀ ਦਵਾਈ, ਬਹੁਤ ਦਵਾਈ ਦਵਾਈ ਅਸੀਂ ਆ ਆ ਕੇ, ਪਰ ਲੋਟ ਨਹੀਂ ਹੋਏ ਹੈਗੇ।
ਜੀ। ਬਸ ਇੱਦਾਂ ਹੀ ਰਹਿ ਰਹੇ ਨੇ ਜਿਵੇਂ ਹੁਣ ਨੇ ਨਾ ਜੀ।
ਹਾਂਜੀ।
ਕੋਈ ਨਾ ਭੈਣੇ, ਤੁਸੀਂ ਮੇਰੀਆਂ ਭੈਣਾਂ ਹੋ, ਤੁਸੀਂ ਤਿੰਨੇ ਭੈਣਾਂ ਰੋਵੋ ਨਾ, ਇਸ ਤੁਹਾਨੂੰ ਹਸਾਉਣ ਆਇਆ, ਤੁਸੀਂ ਰੋਵੋ ਨਾ ਭੈਣੇ, ਕੋਈ ਗੱਲ ਨਹੀਂ। ਅਸਲ ਹੋਇਆ ਕੀ ਜੀ ਭੈਣੇ, ਤੁਸੀਂ ਤਿੰਨੇ ਭੈਣਾਂ ਨੂੰ ਦੱਸੋ ਵੀ ਅਸਲ ਹੋਇਆ ਕੀ ਇਹਨਾਂ ਦੀ ਜ਼ਿੰਦਗੀ 'ਚ ਜੀ?
ਪਤਾ ਹੀ ਹੈ, ਛੋਟੇ ਹੁੰਦੇ ਸੀ ਉਦੋਂ ਦੀ ਬਸ ਅਪਸੈਟ ਰਹਿੰਦੇ ਨੇ।
ਜੀ। ਤੁਹਾਡੀ ਮਾਤਾ ਦੀ ਡੈਥ ਭੈਣੇ ਕਦੋਂ ਹੋਈ ਹੈ ਜੀ?
ਅਸੀਂ ਨਿੱਕੇ ਨਿੱਕੇ ਸੀ ਉਦੋਂ ਹੋਈ ਹੈ, ਸਾਨੂੰ ਇੰਨਾ ਪਤਾ ਨਹੀਂ ਹੈਗਾ ਗਾ।
ਠੀਕ ਹੈ ਜੀ, ਠੀਕ ਹੈ
ਮੇਰੀ ਦਾਦੀ ਸੀਗੇ, ਉਹ ਪਹਿਲਾਂ ਇਹਨਾਂ ਕੋਲ ਰਹਿੰਦੇ ਸੀ, ਅਸੀਂ ਤਿੰਨੇ ਰਹਿੰਦੇ ਸੀਗੇ।
ਜੀ।
ਭੂਆ ਵਰਗੇ ਨੇ ਇਹਨਾਂ ਨੂੰ ਲੈ ਲਿਆ ਸੀ ਗੋਦ।
ਜੀ।
ਤੇ ਬਸ ਉਹ ਤੋਂ ਬਾਅਦ ਅਸੀਂ ਰਹਿੰਦੇ, ਜਦੋਂ ਦਾਦੀ ਮੁੱਕ ਗਈ ਉਹ ਤੋਂ ਬਾਅਦ ਬਾਹਰੇ ਹੋ ਗਏ।
ਜੀ। ਚਮਕੌਰ ਵੀਰੇ ਆਜੋ, ਉਰੇ ਆਓ, ਮੇਰੀ ਗੱਲ ਸੁਣੋ ਵੀਰੇ, ਉਰੇ ਆਓ ਵੀਰੇ, ਇੱਧਰ ਆਜੋ ਵੀਰੇ। ਚਮਕੌਰ ਕੀ ਹਾਲ ਨੇ ਤੁਹਾਡੇ? ਉਰੇ ਤਾਂ ਆਓ, ਇੱਧਰ ਤਾਂ ਆਓ। ਇਹ ਬਸ ਅੰਦਰ ਹੀ ਰਹਿੰਦਾ ਜੀ ਵੀਰ, ਬਾਹਰ ਨਹੀਂ ਜਾਂਦੇ ਜੀ?
ਹਾਂ, ਬਾਹਰ ਹੀ, ਬਾਹਰ ਨਿਕਲ ਜਾਂਦੇ, ਗੇਟ ਦੇ ਕੇ ਫਿਰ ਆ ਜਾਂਦੇ ਆ।
ਕੋਈ ਕਿਸੇ ਨੂੰ ਕੋਈ ਮਾਰ ਕੁੱਟ ਕਰਦੇ ਨੇ, ਕੀ ਕਰਦੇ ਨੇ?
ਨਹੀਂ, ਮਾਰ ਕੁੱਟ ਮਤਲਬ ਕਿ ਬੋਲਣਾ ਆਪ ਸਮੇਂ ਬੋਲੀ ਜਾਂਦੇ ਆ, ਗਾਲਾਂ ਗੂਲਾਂ ਦੇਈ ਜਾਂਦੇ ਆ, ਵੀ ਮਾਰ ਕੁੱਟ ਤਾਂ ਨਹੀਂ।
ਓਕੇ, ਅਸਲ ਤੁਸੀਂ ਆਪ ਮਹਿਸੂਸ ਕਰੋ ਸਾਰੇ ਭੈਣ ਭਰਾ, ਇਹਨਾਂ ਤਿੰਨੇ ਭੈਣਾਂ ਦੇ ਜੀਵਨ ਤੇ ਝਾਤ ਮਾਰ ਕੇ ਦੇਖੋ ਤੁਸੀਂ ਵੀ ਧੀਆਂ ਲਈ। ਮੇਰੇ ਖੁਦ ਆਪ ਮੈਂ ਧੀਆਂ ਨੇ ਘਰ ਦੇ ਵਿੱਚ, ਮੈਂ ਆਪ ਮਹਿਸੂਸ ਕਰਦਾ ਇਹ ਚੀਜ਼ਾਂ ਨੂੰ ਜੀ। ਜਦੋਂ ਧੀ ਘਰ 'ਚ ਹੁੰਦੀ ਹੈ ਨਾ ਜੀ, ਬੰਦਾ ਉਹੀ ਮਹਿਸੂਸ ਕਰ ਸਕਦਾ।
ਜਿਹਨੂੰ ਖੁਦ ਮਹਾਰਾਜ ਨੇ ਧੀ ਦੀ ਦਾਤ ਬਖਸ਼ੀ ਆ, ਪਰ ਇਹ ਉਹ ਮਤਲਬ ਇਹ ਕਹਿ ਸਕਦੇ ਆ, ਬਦਨਸੀਬ ਕਹਿ ਸਕਦੇ ਆ, ਘਰ ਜਿਹਦੇ ਵਿੱਚ ਆਹ ਹਾਲਾਤ ਬਣ ਗਏ। ਨਹੀਂ ਇਨਸਾਨ ਘਰ ਬਣਾਉਂਦਾ ਵੀ ਘਰ 'ਚ ਖੁਸ਼ੀਆਂ ਆਉਣ, ਧੀਆਂ ਦਾ ਵਿਆਹ ਹੋਵੇ ਅੱਗੇ ਅੱਗੇ, ਹੈ ਨਾ, ਕੀ ਕੀ ਸੋਚਦਾ ਇਨਸਾਨ। ਇਹਨਾਂ ਦੇ ਵੀ ਬੜੇ ਅਰਮਾਨ ਹੋਣੇ ਸਾਡੀਆਂ ਭੈਣਾਂ ਦੇ, ਤੇ ਉਸ ਇਨਸਾਨ ਦੇ ਵੀ ਬੜੇ ਸੁਪਨੇ ਹੋਣੇ। ਪਰ ਅਸੀਂ ਤੁਹਾਨੂੰ ਜਗਾਉਣਾ ਚਾਹੁੰਦੇ ਹਾਂ ਸਾਰੇ ਭੈਣ ਭਰਾਵਾਂ ਨੂੰ, ਸਾਡੇ ਆਲੇ ਦੁਆਲੇ ਐਸੇ ਇਨਸਾਨ ਵੱਸਦੇ ਨੇ, ਸਾਡੇ ਥੋੜੀ ਜਿਹੀ ਮਦਦ ਦੇ ਨਾਲ ਸਾਰਾ ਘਰ ਸੁਧਰ ਸਕਦਾ, ਸਾਰੇ ਘਰ ਦੀ ਜੂਨ ਸੁਧਰ ਸਕਦੀ ਹੈ, ਇੱਕ ਨਰਕ ਤੋਂ ਸਵਰਗ ਬਣ ਸਕਦਾ। ਸਾਨੂੰ ਥੋੜੀ ਜਿਹੀ ਮਦਦ ਤਾਂ ਕਰਨੀ ਪਊ ਨਾ ਸਾਰੇ ਭੈਣ ਭਰਾਵਾਂ ਨੂੰ। ਜੇ ਅਸੀਂ ਥੋੜੀ ਜਿਹੀ ਵੀ ਮਦਦ ਨਹੀਂ ਕਰਾਂਗੇ, ਨਹੀਂ ਇਹਨਾਂ ਲਈ ਅਵੇਅਰ ਹੋਵਾਂਗੇ, ਤਾਂ ਅਸੀਂ ਕਿਵੇਂ ਇਹਨਾਂ ਲਈ ਆਪਾਂ ਕੁਝ, ਹੈ ਨਾ। ਸਾਨੂੰ ਸਾਰੇ ਭੈਣ ਭਰਾਵਾਂ ਨੂੰ ਇਦਾਂ ਦੇ ਵੀਰਾਂ ਲਈ ਅਵੇਅਰ ਹੋਣਾ ਪਊਗਾ ਵੀ ਜਿੱਥੇ ਕੋਈ ਪ੍ਰੋਬਲਮ ਆ, ਸਾਨੂੰ ਆਪ ਖੜਨਾ ਪਊਗਾ ਸਾਰੇ ਭੈਣ ਭਰਾਵਾਂ ਨੂੰ।
ਜਦੋਂ ਪਹਿਲਾਂ ਠੀਕ ਸੀ, ਵਧੀਆ ਜੋੜੀਆਂ ਦਾ ਕੰਮ ਕਰਦੇ ਸੀ।
ਜੋੜੀਆਂ ਮਤਲਬ ਲੱਕੜ ਦੀਆਂ ਬਣਾਉਣਾ?
ਲੱਕੜ ਦੀਆਂ, ਹਾਂ, ਪੱਲਿਆਂ ਪੁੱਲਿਆਂ ਦਾ ਪੂਰਾ ਵਧੀਆ ਮਿਸਤਰੀ ਸੀ ਜੀ।
ਓਕੇ।
ਹਾਂਜੀ।
ਅੱਛਾ ਜੀ, ਫਿਰ ਇਹ ਮਤਲਬ ਉਰੇ ਘਰ ਹੀ ਕਰਦਾ ਸੀ ਜਾਂ ਪਿੰਡ 'ਚ ਆ ਕਿ?
ਪਹਿਲਾਂ ਬੁਢਲਾਡੇ ਰਹਿੰਦੇ ਸੀ ਜੀ।
ਅੱਛਾ ਜੀ।
ਉੱਥੇ ਪੂਰਾ ਕੰਮ ਕਰਦੇ ਸੀ।
ਓਕੇ ਜੀ।
ਉੱਥੇ ਡੈਥ ਹੋ ਗਈ ਜਦੋਂ ਮਾਮੀ ਦੀ, ਉਦੋਂ ਬਾਅਦ ਐਬਸੈਂਟ ਹੋ ਗਏ, ਉਦੋਂ ਪਹਿਲਾਂ ਹੀ ਹੋ ਗਏ ਸੀ ਥੋੜ੍ਹਾ।
ਤੁਹਾਡੇ ਕੀ ਲੱਗੇ ਜੀ? ਮਾਮਾ ਜੀ ਲੱਗੇ? ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਵੀਰੇ?
ਮੇਰਾ ਇਹ ਪਿੰਡ ਹੀਰੇ ਵਾਲਾ ਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਗੁਰਦੀਪ ਸਿੰਘ ਜੀ।
ਤੁਸੀਂ ਮਤਲਬ ਇਹਨਾਂ ਨੂੰ ਐਨ ਪ੍ਰੋਪਰ ਲੱਕੜ ਦਾ ਕੰਮ ਕਰਦੇ ਦੇਖਿਆ ਵਾ?
ਹਾਂ, ਨਾਲ ਹੀ ਨਾਲ ਕੰਮ ਕਰਦੇ ਸੀਗੇ ਜੀ।
ਤੁਸੀਂ?
ਹਾਂਜੀ।
ਠੀਕ ਹੈ ਵੀਰੇ, ਉਦੋਂ ਤੁਹਾਨੂੰ ਲੱਗਿਆ ਨਹੀਂ ਵੀ ਬਿਮਾਰ ਆ ਬੰਦਾ ਜੀ?
ਨਾ ਨਾ, ਉਦੋਂ ਪੂਰਾ ਠੀਕ ਸੀ, ਕੰਮ ਸਿਖਾਉਂਦਾ ਸੀ ਵਧੀਆ ਜੀ।
ਓਕੇ, ਤੁਸੀਂ ਕੀ ਲੱਗੇ ਵੀਰੇ? ਅੱਛਾ ਠੀਕ ਹੈ, ਤੁਸੀਂ ਠੀਕ ਆ, ਮੈਂ ਸਮਝ। ਤੁਸੀਂ ਕਿਹੜੇ ਪਿੰਡ ਤੋਂ ਵੀਰੇ? ਮੌੜ ਤੋਂ। ਤੁਹਾਡਾ ਸ਼ੁਭ ਨਾਮ ਵੀਰੇ?
ਸੰਦੀਪ ਜੀ।
ਸੰਦੀਪ, ਸਾਰਾ ਪਰਿਵਾਰ ਹੀ ਖੜਾ ਜੀ ਅਸਲ। ਹੁਣ ਅਸੀਂ ਤਾਂ ਜੀ ਉਸ ਵੀਰ ਨੂੰ ਲੈਣ ਆਏ ਆ ਜੀ, lachkani ਪਿੰਡ ਲੈ ਕੇ ਚੱਲੇ ਆ ਜੀ। ਚਮਕੌਰ ਸਿੰਘ ਨਾਮ ਦੱਸਿਆ ਨਹੀਂ? ਠੀਕ ਹੈ ਜੀ। ਗੁਰੂ ਸਾਹਿਬ ਕਿਰਪਾ ਕਰਨ ਜੀ, ਜਿਹੜਾ ਇਹ ਨਰਕ ਚੋਂ ਨਿਕਲ ਸਕਣ, ਸਮਾਂ ਬਦਲ ਸਕੇ ਔਰ ਇਹ ਘਰ 'ਚ ਦੁਬਾਰਾ ਖੁਸ਼ੀਆਂ ਆਉਣ ਜੀ। ਕੀ ਲੱਗੇ ਜੀ?
ਮੈਂ ਭੈਣ ਆ ਜੀ ਇਹਦੀ।
ਅੱਛਾ, ਠੀਕ ਹੈ ਜੀ।
ਹਾਂ, ਉਹ ਪਰਾਂ ਰਹਿੰਦੀ ਜੀ ਪਿੱਛੇ।
ਅੱਛਾ, ਤੁਸੀਂ ਉਹਨਾਂ ਦੇ ਭੈਣ ਲੱਗੇ ਜੀ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ।
ਉਹ ਗੁੜੀਆ ਮੇਰੇ ਕੋਲ ਹੀ ਰਹਿੰਦੀ ਵੀਰੇ।
ਅੱਛਾ ਠੀਕ ਹੈ। ਤੁਸੀਂ ਭੈਣੇ ਕਿੰਨੇ ਭੈਣ ਭਰਾ ਮਤਲਬ ਜੀ?
ਅਸੀਂ ਤਿੰਨ ਭੈਣਾਂ ਵੀਰੇ।
ਠੀਕ ਹੈ ਜੀ, ਠੀਕ ਹੈ। ਭੈਣੇ ਮਤਲਬ ਤੁਹਾਡੇ ਮਾਂ ਬਾਪਾਂ ਨੂੰ ਤਾਂ ਨਹੀਂ ਕੋਈ ਪ੍ਰੋਬਲਮ ਸੀਗੀ ਇਦਾਂ ਦੀ ਜੀ?
ਨਹੀਂ ਵੀਰੇ, ਸਾਡੇ ਕਿਸੇ ਨੂੰ ਨਹੀਂ ਸੀ।
ਇਹ ਨਾਨੇ ਨਾਨੀ ਨੂੰ ਜੀ ਇਹਨਾਂ ਦੇ?
ਨਹੀਂ ਵੀਰੇ।
ਕਿਸੇ ਨੂੰ ਘਰ 'ਚ ਕੋਈ ਦਿਮਾਗੀ ਪ੍ਰੋਬਲਮ ਨਹੀਂ ਸੀ ਜੀ?
ਇਸੇ ਨੂੰ ਹੋਈ ਹੈ ਵੀਰੇ ਪਹਿਲਾਂ।
ਮਤਲਬ ਤਿੰਨ ਭੈਣਾਂ ਦਾ ਇਕੱਲਾ ਭਰਾ ਸੀ ਜੀ। ਓਕੇ ਜੀ। ਹੁਣ ਇਹਨੂੰ ਕਿੰਨੇ ਸਾਲ ਦੱਸਿਆ ਤੁਸੀਂ? 18 19 ਸਾਲ ਦੱਸਿਆ? ਕਿੰਨੇ ਸਾਲ ਦੱਸਿਆ ਜੀ ਤੁਸੀਂ ਭੈਣੇ? ਅਸਲ ਕਿੰਨੇ ਸਾਲ ਹੋ ਗਏ ਹੋਣੇ? ਹੋ ਗਏ ਹੋਣੇ 19 ਸਾਲ ਜੀ ਬਿਮਾਰ ਹੋਏ। ਓਕੇ, ਮਤਲਬ ਤੁਸੀਂ ਕਿੱਥੋਂ ਕਿੱਥੋਂ ਭੈਣੇ ਦਵਾਈ ਦਵਾਈ, ਤੁਸੀਂ ਤੁਹਾਡੀ ਸੋਝੀ 'ਚ ਦਵਾਈ ਦਵਾਈ ਹੈ ਕਿਤੋਂ?
ਹਾਂਜੀ, ਅਸੀਂ ਇੱਧਰ ਸਰਾ ਡਾਕਟਰ ਸੀਗੇ, ਰੋਹਤਕ ਤੋਂ ਵੀ ਦਵਾਈ ਦਵਾਈ, ਕੋਈ ਡਾਕਟਰ ਨਹੀਂ ਛੱਡਿਆ ਹੈਗਾ, ਇੱਕ ਥਾਂ ਤੋਂ ਦਵਾਈ ਦਵਾਈ ਆ।
ਉਹਨਾਂ ਦਵਾਈ ਨਾਲ ਕਦੇ ਕੋਈ ਫਰਕ ਨਹੀਂ ਪਿਆ ਜੀ?
ਨਹੀਂ ਜੀ, ਫਰਕ ਹੀ
ਕਦੇ ਕਿਸੇ ਦਵਾਈ ਨਾਲ ਫਰਕ ਪਿਆ ਹੋਵੇ ਮਾੜਾ ਮੋਟਾ, ਤੁਸੀਂ ਉਰੇ ਫਿਰ ਲਵੇ?
ਹਾਂ, ਫਿਰ ਦਵਾਈ ਜਦੋਂ ਦੇ ਦਿੰਦੇ ਆ, ਕਈ ਵਾਰ ਠੀਕ ਵੀ ਹੋ ਜਾਂਦੇ, ਵਧੀਆ ਬੋਲਣ ਲੱਗ ਜਾਂਦੇ ਆ, ਪਰ ਫਿਰ ਉਵੇਂ ਹੀ ਹੋ ਜਾਂਦੇ ਜੇ ਦਵਾਈ ਛੱਡ ਦਿੰਦੇ ਆ।
ਤੁਸੀਂ ਆਪ ਰਹਿਣ ਦੀ ਕੋਸ਼ਿਸ਼ ਨਹੀਂ ਕੀਤੀ ਇਸ ਘਰ 'ਚ ਜੀ ਮਤਲਬ?
ਮੈਥੋਂ ਵੀਰੇ ਰਿਹਾ ਨਹੀਂ ਜਾਂਦਾ, ਘਰੇ ਸੱਸ ਸਹੁਰਾ ਨੇ, ਉਹ ਵੀ ਬਿਮਾਰ ਰਹਿੰਦੇ ਆ, ਫਿਰ ਤੁਹਾਨੂੰ ਪਤਾ ਹੈਗਾ ਇਕੱਲਿਆਂ ਦਾ ਔਖਾ ਹੋ ਜਾਂਦਾ।
ਤੁਸੀਂ ਫਿਰ ਭੈਣੇ ਤੁਸੀਂ ਪੜ੍ਹਦੇ ਹੋ ਅੱਗੇ ਜੀ? ਕੀ ਕੀ ਕੰਮ ਕਾਰ ਕਰਦੇ ਹੋ ਕੋਈ ਜੀ?
ਪੜ੍ਹਦੇ ਆ ਵੀ ਉਹਨਾਂ ਵੀਰੇ ਵਰਗਿਆਂ ਕੋਲੇ ਰਹਿੰਦੇ ਨੇ।
ਓਕੇ।
ਹਾਂ, ਫਿਰ ਆਇਆ।
ਤੁਸੀਂ ਪੜ੍ਹਾਈ ਬੰਦ ਕਰਤੀ ਭੈਣੇ?
ਹਾਂਜੀ।
ਤੁਸੀਂ ਕਿੰਨਾ ਕਿੰਨਾ ਪੜ੍ਹੇ ਹੋ ਜੀ?
ਪਲੱਸ 2 ਹੋ ਗਈ। ਮੈਂ ਤਾਂ ਪੜ੍ਹੀ ਨਹੀਂ ਜੀ।
ਓਕੇ, ਤੁਹਾਡੀ?
ਮੈਂ 10th।
Okay, ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ ਤੇ ਮਹਾਰਾਜ ਉਹੀ ਖੁਸ਼ੀਆਂ ਵਾਪਸ ਕਰਨ ਘਰ ਦੇ ਵਿੱਚ ਜੀ। ਤੁਸੀਂ ਦੇਖ ਰਹੇ ਹੋ। ਅੱਛਾ ਜੀ, ਚਮਕੌਰ ਆਪਾਂ ਬਾਹਰ ਬੁਲਾ ਲਈਏ ਮਾੜਾ ਜਿਹਾ ਚਮਕੌਰ ਸਿੰਘ ਨੂੰ ਬਾਹਰ। ਚਮਕੌਰ ਵੀਰੇ ਆਜੋ, ਬਾਹਰ ਖੜਦੇ ਆ, ਆਜੋ ਵੀਰੇ, ਆਜੋ ਵੀਰੇ, ਬੁਲਾਇਓ ਵੀਰੇ ਮਾੜਾ ਜਿਹਾ ਬਾਈ ਨੂੰ ਜੀ। ਆਜੋ, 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 ਆਜੋ। ਮਾੜਾ ਜਿਹਾ ਕਰਨਾ ਪੈਣਾ ਜੀ, ਥੋੜਾ ਜਿਹਾ ਧੱਕਾ ਜਿਹਾ ਕਰਨਾ ਪੈਣਾ ਜੀ, ਤੁਰਦੇ ਨਹੀਂ ਹੁੰਦੇ। ਤੁਸੀਂ ਬੁਲਾਓ ਭੈਣੇ, ਤੁਸੀਂ ਕੱਢੋ ਵੀਰੇ ਨੂੰ ਬਾਹਰ ਹੀ। ਤੁਸੀਂ ਕਰੋ ਜੀ ਗੱਲ, ਤੁਸੀਂ ਕਰੋ ਭੈਣੇ। ਦੇਖੋ, ਇੰਨੀ ਸਮਝ ਹੈਗੀ ਆ, ਉਹਨਾਂ ਨੇ ਤੰਬਾਕੂ ਇੱਕ ਸਾਈਡ ਤੇ ਰੱਖਤਾ ਹਨਾ, ਉਹ ਕੀ ਹੁੰਦੀ ਆ ਬੀੜੀ ਨੂੰ, ਵੀ ਸਿੰਘ ਆਏ ਨੇ, ਮਤਲਬ ਉਹ ਤਾਂ ਕਰਕੇ ਇੰਨੀ ਸਮਝ ਹੈਗੀ ਆ, ਤਾਂ ਇਹਦਾ ਮਤਲਬ ਇਹ ਠੀਕ ਹੋਣਗੇ ਜੀ। ਗੁਰੂ ਸਾਹਿਬ ਕਿਰਪਾ ਕਰਨਗੇ ਜੀ। ਬੁਲਾਇਓ। ਵਾਹਿਗੁਰੂ, ਵਾਹਿਗੁਰੂ, ਸੱਚੇ ਪਾਤਸ਼ਾਹ ਜੀ। ਅਸੀਂ ਇਸ ਟਾਈਮ ਮਾਨਸੇ ਦੇ ਵਿੱਚ ਹਾਂ ਜੀ, ਵਾਰਡ ਨੰਬਰ 1 ਦੱਸਿਆ ਨਾ ਜੀ, ਮਾਨਸੇ ਸ਼ਹਿਰ ਦੇ ਵਿੱਚ ਹਾਂ ਜੀ। ਹਾਲਾਤ ਤੁਹਾਡੇ ਸਾਹਮਣੇ ਨੇ ਜੀ, ਘਰ ਸਾਰਾ ਖੰਡਰੇ ਬਣ ਗਿਆ ਜੀ। ਮਤਲਬ ਮਾਵਾਂ ਤੋਂ ਬਿਨਾਂ ਘਰ ਇਦਾਂ ਖੰਡਰ ਬਣ ਜਾਂਦੇ ਨੇ। ਸਾਨੂੰ ਸਾਰਿਆਂ ਨੂੰ ਅਵੇਅਰ ਹੋਣ ਦੀ ਲੋੜ ਆ ਭੈਣ ਭਰਾਵਾਂ ਨੂੰ। ਅਸੀਂ ਵੀ ਇਹ ਸੇਵਾ ਕਰਦੇ ਕਰਦੇ ਆਪਣੇ ਆਪ ਨੂੰ ਬੜਾ ਮਾਣ ਮਹਿਸੂਸ ਕਰਦੇ ਹਾਂ। ਆਜੋ ਜੀ, ਆਜੋ ਬਾਬਾ ਜੀ, ਚਮਕੌਰ ਸਿੰਘ ਜੀ, ਚਲੋ ਜੀ, ਆਜੋ, ਆਜੋ। ਵੀ ਮਹਾਰਾਜ ਨੇ ਐਡੀ ਉੱਚੀ ਸੁੱਚੀ ਸੇਵਾ ਬਖਸ਼ੀ ਆ ਤੁਹਾਡੇ ਸਾਥ ਦੇ ਨਾਲ। ਇਹ ਮਤਲਬ ਇਕੱਲੇ ਹੀ ਆ ਫਿਰ ਕਦੋਂ ਬੰਨੇ ਨੇ ਜੀ?
ਇਹ ਮੇਰੇ ਜਦੋਂ ਬੱਚਾ ਹੋਇਆ ਸੀ, ਉਹਨੇ।
ਅੱਛਾ, ਤੁਸੀਂ ਬੰਨ ਕੇ, ਠੀਕ ਹੈ ਭੈਣੇ।
ਕਰਨ ਵਾਸਤੇ ਵੀ 15 ਦਿਨਾਂ, 20 ਦਿਨਾਂ ਤੋਂ ਆਉਂਦੇ ਆ।
ਓਕੇ, ਓਕੇ, ਠੀਕ ਹੈ ਜੀ, ਠੀਕ ਹੈ ਭੈਣੇ, ਠੀਕ ਹੈ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਮਹਾਰਾਜ ਜੀ, ਇਹ ਉਹੀ ਖੁਸ਼ੀਆਂ ਇਸ ਘਰ ਦੇ ਵਿੱਚ ਜ਼ਰੂਰ ਆਉਣਗੀਆਂ ਜੀ। ਸਾਨੂੰ ਤਾਂ ਯਕੀਨ ਹੈ ਉਸ ਅਕਾਲ ਪੁਰਖ ਵਾਹਿਗੁਰੂ ਤੇ। ਤੁਸੀਂ ਨਾ ਜੀ ਹੁਣ ਇਹ ਸਫਾਈ ਕਰ ਲਈ, ਇਦੋਂ ਬਾਅਦ ਭੈਣੇ ਘਰ ਬਾਰ ਨਾ, ਕੋਈ ਗੱਲ ਨਹੀਂ, ਤਾਂ ਸਾਲ ਕੁ ਦੇ ਵਿੱਚ ਆਪਾਂ ਇਹਨਾਂ ਨੂੰ ਤੰਦਰੁਸਤ ਕਰ ਲਾਂਗੇ, ਕੋਈ ਐਡੀ ਗੱਲ ਨਹੀਂ ਜੀ। ਅਸੀਂ 100% ਹਾਂਜੀ, ਬਿਲਕੁਲ ਠੀਕ ਹੋਣਗੇ ਜੀ ਭੈਣੇ।
ਇਹ ਵੀ ਠੀਕ ਹੋ ਜਾਣਾ।
ਇਹ ਤਾਂ ਇਹਨਾਂ ਨੇ ਇਸ਼ਨਾਨ ਇਸ਼ਨੂਨ ਤਾਂ ਕਦੇ ਕਰੀ ਨਹੀਂ ਹੋਣਾ, ਹਨਾ ਜੀ? ਓਕੇ, ਬੁਲਾ ਲਓ ਵੀਰੇ, ਬੁਲਾ ਲਓ ਸ਼ੇਰੇ, ਬੁਲਾ ਲਓ ਵੀਰੇ ਨੂੰ। ਆਜੋ ਚਮਕੌਰ ਸਿੰਘ ਜੀ, ਆਜੋ ਵੀਰੇ। ਵਾਹਿਗੁਰੂ, ਵਾਹਿਗੁਰੂ। ਆਜੋ ਇੱਥੇ ਆਜੋ ਜੀ, ਆਜੋ ਜੀ, ਆਜੋ, ਆਜੋ, ਆਜੋ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਫਿਰ ਇਹ ਉਰੇ ਵਾਸ਼ਰੂਮ ਕਿੱਥੇ ਜਾਂਦੇ ਨੇ ਜੀ? ਇਹੀ ਹੈ ਜੀ ਉਰੇ?
ਇੱਥੇ ਹੀ। ਪਹਿਲਾਂ ਤਾਂ ਦੋ ਤਿੰਨ ਵਾਰੀ ਅਸੀਂ ਤਿਆਰ ਕਰਕੇ ਦਿੱਤਾ ਜੀ।
ਉਰੇ ਵੀਰੇ?
ਹਾਂ, ਪਹਿਲਾਂ ਸਾਰੇ ਖਰਾਬ ਕਰਤੇ ਜੀ ਇਹਨੇ। ਫਿਰ ਉਹ ਉੱਥੇ ਬਣਾ ਕੇ ਦਿੱਤਾ ਸੀ, ਉਹ ਖਰਾਬ ਕਰਤਾ ਜੀ। ਹੋਰ ਫਿਰ ਜਦੋਂ ਅਸੀਂ ਸਫਾਈ ਸਫੂਈ ਕਰਨ ਆਉਂਦੇ ਉਦੋਂ ਮਾੜਾ ਮੋਟਾ ਸਫਾਈ ਕਰ ਦਿੰਦੇ ਹਾਂ ਜੀ।
ਚਲੋ, ਗੁਰੂ ਸਾਹਿਬ ਕਿਰਪਾ ਕਰਨ ਜੀ, ਆਪਾਂ ਆਪਣੇ ਵੱਲੋਂ ਹਨਾ ਕੋਸ਼ਿਸ਼ ਕਰਦੇ ਹਾਂ ਜੀ, ਤੇ ਸੱਚੇ ਪਾਤਸ਼ਾਹ ਵਾਹਿਗੁਰੂ ਸਮਾਂ ਬਦਲਾਵੇ। ਸੰਗਤ ਜੀ, ਤੁਸੀਂ ਇਸ ਵੀਡੀਓ ਨੂੰ, ਸਾਡਾ ਮਕਸਦ ਪਤਾ ਕੀ ਹੈ ਜੀ? ਸਾਡਾ ਮਕਸਦ ਇਹ ਨਹੀਂ ਹੈਗਾ ਵੀ, ਸਾਡਾ ਜਿਹੜਾ ਮਕਸਦ ਆ ਵੀਡੀਓ ਦੇ, ਅਸੀਂ ਉਹ ਤੁਹਾਨੂੰ ਦੱਸ ਦਿੰਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਕਿਸੇ ਹੋਰ ਪਰਿਵਾਰ ਦੀ ਸੋਚ ਬਦਲ ਸਕੇ। ਦੇਖੋ, ਸੰਸਥਾਵਾਂ ਪੰਜਾਬ ਦੇ ਵਿੱਚ ਹੋਣੀ ਹੀ ਨਹੀਂ ਚਾਹੀਦੀਆਂ ਸੀ, ਕੋਈ ਦੁਖੀ ਨਾ ਹੋਵੇ, ਕਿਸੇ ਤੇ ਬਿਪਤਾ ਹੀ ਨਾ ਪਵੇ। ਕਿਉਂ ਸਾਡੀ ਲੋੜ ਪਵੇ ਇਹਨਾਂ ਭੈਣਾਂ ਨੂੰ, ਕਿਉਂ ਲੋੜ ਪਵੇ ਸਾਡੀ?
ਪਰ ਉਹ ਪ੍ਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਆ ਸਾਡੀ ਵੀ ਮਹਾਰਾਜ ਕਿਰਪਾ ਕਰਿਓ, ਉਨੀ ਤਾਕਤ ਬਖਸ਼ਿਓ ਵੀ ਅਸੀਂ ਚਮਕੌਰ ਸਿੰਘ ਵਰਗੇ ਵੀਰਾਂ ਨੂੰ ਠੀਕ ਕਰਕੇ ਦੁਬਾਰਾ ਤੋਂ ਉਹਨਾਂ ਦੇ ਘਰਾਂ 'ਚੋਂ ਖੁਸ਼ੀਆਂ ਲਿਆ ਸਕੀਏ ਜੋ ਚਲੀਆਂ ਗਈਆਂ। ਮਤਲਬ ਤੁਸੀਂ ਸਾਰੇ ਭੈਣ ਭਰਾ ਅਵੇਅਰ ਹੋਇਓ, ਆਪਣੇ ਆਲੇ ਦੁਆਲੇ ਬਹੁਤ ਵੀਰ ਹੁੰਦੇ ਨੇ ਐਸੇ ਜਿਨ੍ਹਾਂ ਨੂੰ ਲੋੜ ਆ ਸਾਡੇ ਸਹਾਰੇ ਦੀ। ਆਪਾਂ ਛੱਡ ਦਈਏ ਗਲਤੀਆਂ, ਛੱਡ ਦਈਏ, ਇਹ ਸ਼ਰਾਬ ਪੀਂਦਾ ਸੀ, ਇਹਨੇ ਜ਼ਮੀਨ ਵੇਚਤੀ, ਇਹ ਘਰ ਵਾਲੀ ਨੂੰ ਕੁੱਟਦਾ ਸੀ, ਇਹ ਮੰਦਾ ਬੋਲਦਾ ਸੀ, ਇਹ ਨਸ਼ਾ ਕਰਦਾ ਸੀ, ਇਹਨੇ ਆਹ ਕਰਤਾ, ਇਹਨੇ ਸਾਡੀ ਆਹ ਨਹੀਂ ਮੰਨੀ, ਇਹ ਚੀਜ਼ਾਂ ਸਾਰੀਆਂ ਹੀ ਛੱਡ ਦਈਏ ਆਪਾਂ। ਮੈਂ ਕਹਿੰਦਾ ਚਮਕੌਰ ਸਿੰਘ 'ਚ ਵੀ ਬਹੁਤ ਗਲਤੀਆਂ ਹੋਣੀਆਂ, ਸਾਡੇ ਆਪਣੇ 'ਚ ਬਹੁਤ ਗਲਤੀਆਂ ਹੋਣੀਆਂ, ਤੁਹਾਡੇ ਆਪਣੇ 'ਚ ਬਹੁਤ ਗਲਤੀਆਂ ਹੋਣੀਆਂ, ਆਪਾਂ ਉਹਨੂੰ ਸਾਰੀਆਂ ਨੂੰ ਛੱਡ ਦਈਏ। ਜਦੋਂ ਕਿਸੇ ਇਨਸਾਨ ਤੇ ਬਿਪਤਾ ਪੈਂਦੀ ਹੈ, ਸਾਨੂੰ ਸਾਰਿਆਂ ਨੂੰ ਤੁਰਨ ਦੀ ਲੋੜ ਆ। ਅਸੀਂ ਇੰਨੇ ਵੀ ਖਤਰਨਾਕ ਹਾਲਾਤ ਸ਼ੇਰ ਸਿੰਘ ਦੇ ਵੀਰੇ ਦੇ, ਅੱਜ ਸ਼ੇਰਾ ਇੰਨਾ ਠੀਕ ਆ ਜੀ, ਸਾਨੂੰ ਇੰਨਾ ਮਾਣ ਮਹਿਸੂਸ ਹੁੰਦਾ, ਇੱਕ ਛੋਟਾ ਭਰਾ ਹੋਣ ਦੇ ਨਾਤੇ ਸਾਡੇ ਨਾਲ ਜਾਂਦਾ, ਹਰੇਕ ਥਾਂ ਤੇ ਸੇਵਾ ਕਰਾਉਂਦਾ, ਮਤਲਬ ਸਿਰ ਝੁਕਦਾ ਇਸ ਇਨਸਾਨ ਦੀ ਸੇਵਾ ਨੂੰ। ਜਦੋਂ ਸ਼ੇਰੇ ਨੂੰ ਲੈਣ ਗਏ ਸੀ ਤਾਂ ਸ਼ੇਰੇ ਦੇ ਘਰ ਦੇ ਉੱਪਰ ਛੱਤ ਨਹੀਂ ਸੀਗੀ, ਸਭ ਖੰਡਰ ਬਣਿਆ ਹੋਇਆ ਸੀ, ਇੱਕ ਛੋਟਾ ਜਿਹਾ ਕਮਰਾ ਸੀਗਾ ਜਿਹੜਾ ਬਿਨਾਂ ਛੱਤ ਤੋਂ ਸੀਗਾ, ਇੱਕ ਗੰਦਾ ਜਿਹਾ ਬੈੱਡ ਸੀ, ਉੱਥੇ ਸ਼ੇਰਾ ਪੈਂਦਾ ਸੀ। ਅਸੀਂ ਕੋਸ਼ਿਸ਼ ਕਰਾਂਗੇ ਵੀਡੀਓ ਨਾਲ ਅਟੈਚ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਉਸ ਵਕਤ ਦੇ ਹਾਲਾਤ ਯਾਦ ਕਰਕੇ ਨਾ, ਹਾਲਾਤ ਅੱਜ ਬੜਾ ਮਾਣ ਮਹਿਸੂਸ ਹੁੰਦਾ ਵੀ ਸ਼ੇਰਾ ਠੀਕ ਹੋ ਗਿਆ ਤਾਂ ਉੱਥੇ ਇਹ ਵੀ ਠੀਕ ਹੋ ਜਾਣਗੇ। ਇਹਨਾਂ ਨੂੰ ਸਮਝ ਆ ਜੀ, ਇਹਦਾ ਮਤਲਬ ਇਹਨਾਂ ਨੂੰ ਸਮਝ ਆ ਜੀ ਭੈਣੇ, ਜਿਵੇਂ ਇਹਨਾਂ ਨੇ ਤੰਬਾਕੂ ਇੱਕ ਸਾਈਡ ਤੇ ਸਿੱਟ, ਤੈਨੂੰ ਲੱਗਿਆ ਵੀ ਸਿੰਘ ਆਏ ਨੇ ਹਨਾ, ਇਹਨਾਂ ਨੂੰ ਸਮਝ ਉਹ ਹੈਗੀ ਆ ਫੀਲਿੰਗ।
ਅਸੀਂ ਇੱਕ ਵਾਰੀ ਲੈ ਗਏ ਸੀ ਉਹਨੂੰ ਆਪਦੇ ਕੋਲੇ, ਮਿਲਣ ਗਿਆ ਸੀ।
ਠੀਕ ਹੈ ਜੀ।
ਉੱਥੇ ਵੀ ਸਾਡੇ ਕੋਲੇ ਜਿਹੜੀ ਜਮਾ ਨਹੀਂ ਸੀ ਇੱਕ ਬੀੜੀ ਪੀਤੀ ਜਮਾ।
ਅੰਮ੍ਰਿਤ ਛਕਿਆ ਹੋਇਆ।
ਸਾਡੇ ਵੀ ਸਾਰੇ ਪਰਿਵਾਰ ਦੇ ਗੁਰਸਿੱਖ ਹੈ।
ਓਕੇ ਜੀ, ਓਕੇ।
ਉੱਥੇ ਵੀ ਜਮਾ ਨਹੀਂ ਉਹ ਕਰਿਆ ਜਾਂ ਤਾਂ ਮਾੜਾ ਮੋਟਾ ਉਹ।
ਮਤਲਬ ਸਮਝ ਹੈਗੀ ਆ, ਦੇਖੋ ਤੁਹਾਡੇ ਕੋਲ ਰਿਹਾ ਵੀ ਉਹਨਾਂ ਨੂੰ ਪਤਾ ਵੀ ਅੰਮ੍ਰਿਤਧਾਰੀ ਇਨਸਾਨ ਨੇ, ਉਹ ਗਲਤੀ ਨਹੀਂ ਕੀਤੀ ਉੱਥੇ ਹਨਾ।
ਮੈਨੂੰ ਵਧੀਆ ਬੁਲਾਉਂਦੇ ਆ ਜੀ, ਉਹਨਾਂ ਨੂੰ ਪਤਾ ਹੈਗਾ।
ਓਕੇ ਜੀ, ਗੁਰੂ ਸਾਹਿਬ ਕਿਰਪਾ ਕਰਨ ਜੀ। ਠੀਕ ਆ, ਆਜੋ ਭੈਣੇ, ਆਪਾਂ ਬਾਹਰ ਖੜਦੇ ਹਾਂ ਨਾ, ਆਜੋ ਜੀ। ਠੀਕ ਹੈ ਸੰਗਤ ਜੀ, ਵੀਰੇ ਨੂੰ ਬਿਠਾ ਲਓ ਜੀ ਮਾੜਾ, ਇੱਕ ਮਿੰਟ ਅਸੀਂ ਗੱਲ ਕਰਦੇ ਆਨੇ। ਬਿਠਾ ਲਓ ਜੀ। ਚਮਕੌਰ ਸਿੰਘ, ਸ਼ੇਰੇ ਵੀਰੇ ਬਿਠਾਇਓ ਵੀਰੇ ਨੂੰ। ਗੱਲਾਂ ਹੋਰ ਹੋ ਜਾਂਦੀਆਂ ਨੇ, ਕਈ ਬੰਦੇ ਸੋਚਦੇ ਨੇ ਇਹਨੂੰ ਕਿਸੇ ਨੇ ਕੁਝ ਕਰਾਤਾ, ਇਹਨੇ ਕੁਝ ਖਾ ਲਿਆ, ਐਦਾਂ ਹੋ ਗਿਆ, ਇਹੋ ਜਿਹੀਆਂ ਕੁਝ ਨਹੀਂ ਹੁੰਦੀਆਂ, ਬਸ ਬਣਨਾ ਹੁੰਦਾ ਜੀ। ਇਹ ਸਮਾਂ ਸਮਾਂ ਸਮਰਾਥੇ, ਦੁੱਖ ਤਕਲੀਫਾਂ ਮਹਾਰਾਜ ਨੇ ਲੰਘਾਉਣਾ ਹੁੰਦਾ ਬੰਦੇ ਨੂੰ ਉੱਥੇ ਦੇ ਵਿੱਚ ਦੀ। ਹਾਂਜੀ, ਮੈਂ ਤਾਂ ਇਹਦੀ ਉਦਾਹਰਨ ਦਿੱਤੀ ਹੈ ਜੀ। ਆ ਮੇਰਾ ਛੋਟਾ ਭਰਾ ਜੀ ਸ਼ੇਰ ਸਿੰਘ, ਇਹ ਵੀ ਬਿਮਾਰ ਹੋ ਗਿਆ ਸੀ ਜੀ। ਹਾਂਜੀ, ਇਹਨਾਂ ਦੀ ਵੀਡੀਓ ਤੁਹਾਨੂੰ ਭੇਜਾਂਗੇ ਜੀ। ਆਹੀ ਹਾਲਾਤ, ਇਹ ਤਾਂ ਕੁਝ ਵੀ ਹਾਲਾਤ ਨਹੀਂ ਜੀ, ਮਤਲਬ ਇਹ ਵੀ ਇਕੱਲਾਪਣ ਹੋ ਗਿਆ ਦੀ ਜ਼ਿੰਦਗੀ 'ਚ। ਫਿਰ ਉਦੋਂ ਬਾਅਦ ਅੱਜ ਇੰਨਾ ਠੀਕ ਆ, ਤੁਸੀਂ ਦੇਖ ਲਓ ਸਾਡੇ ਨਾਲ ਵੀ ਆਉਂਦਾ ਜੀ। ਹਾਂਜੀ ਹਾਂਜੀ ਜੀ ਜੀ ਭੈਣੇ।
ਦਿਨ ਹੋ ਗਏ ਤੁਸੀਂ ਖੁੱਡੀ ਕਲਾਂ ਤੋਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ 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 ਜੀ। ਬਰਨਾਲੇ ਜ਼ਿਲ੍ਹੇ ਦੀ ਜੀ ਉਹ ਬੀਬੀ, ਹਾਂ, ਬੀਬੀ ਦੇ ਕੁੱਟਮਾਰ। ਹਾਂਜੀ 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 ਹਾਂਜੀ। ਸਾਡੇ ਕੋਲ 150 ਮੈਂਬਰ ਰਹਿ ਰਹੇ ਆ ਜੀ। ਅਸੀਂ ਕੀ ਕਰਦੇ, ਜਿਹੜੇ ਠੀਕ ਹੋਈ ਜਾਂਦੇ ਨੇ ਉਹਨਾਂ ਨੂੰ ਘਰੋਂ ਘਰੀ ਫਿਰ ਨਾਲ ਭੇਜੀ ਜਾਂਦੇ ਜੀ।
ਜਿਹੜੇ
ਹਾਂਜੀ, lachkani ਪਿੰਡ ਹੈ ਜੀ ਸਾਡਾ ਪਟਿਆਲੇ ਦੇ ਨਾਲ। ਪਟਿਆਲੇ ਤੋਂ ਭਾਦਸੋਂ ਰੋਡ ਪੈਂਦਾ ਜੀ, ਜੇਲ੍ਹ ਦੇ ਕੋਲੋਂ, ਥਾਪਰ ਯੂਨੀਵਰਸਿਟੀ ਕੋਲੋਂ ਭਾਦਸੋਂ ਰੋਡ ਮੁੜਦਾ ਜੀ। ਬਹੁਤ 5-6 ਕਿਲੋਮੀਟਰ ਅੱਗੇ ਜਾ ਕੇ lachkani ਪਿੰਡ ਦੀ ਜੂਹ 'ਚ ਬਣ ਰਿਹਾ ਜੀ, ਸੰਸਥਾ ਬਣ ਰਹੀ ਹੈ ਜੀ। ਹੁਣ ਅਸੀਂ ਹੋਰ ਅੱਗੇ ਬਿਲਡਿੰਗ ਵੱਡੀ ਬਣਾ ਰਹੇ ਹਾਂ ਜੀ, ਤਾਂ ਜੋ ਹੋਰ ਇਦਾਂ ਦੇ ਵੀਰਾਂ ਨੂੰ ਘਰਾਂ ਤੋਂ ਲਿਆ ਕੇ ਉਹਨਾਂ ਨੂੰ ਸਹਾਰਾ ਮਿਲ ਸਕੇ ਜੀ। ਅੱਗੇ ਜਾ ਕੇ ਹਸਪੀਟਲ ਬਣ ਸਕੇ, ਵੱਡਾ ਪ੍ਰਬੰਧ ਬਹੁਤ ਵੱਡਾ ਸੋਚੀ ਬੈਠੇ ਹਾਂ ਜੀ। ਸਮਾਂ ਆਊਗਾ, ਉਹ ਪੂਰਾ ਹੋਊਗਾ ਜੀ। ਹਾਂਜੀ ਹਾਂਜੀ, ਬਿਲਕੁਲ ਜੀ। ਸ਼ੇਰੇ ਵੀਰੇ, ਬਾਈ ਨੂੰ ਬਿਠਾ ਲੈਂਦੇ ਚੱਪਲਾਂ ਕੱਢ ਕੇ। ਔਰ ਵੀਰੇ ਚੱਪਲਾਂ ਕੱਢ ਦੋ, ਬੈਠੋ ਵੀਰੇ ਵਿੱਚ ਬੈਠੋ ਵੀਰੇ, ਚੱਪਲਾਂ ਕੱਢੋ, ਕੱਢ ਦੋ ਵੀਰੇ, ਆਪਣੇ ਆਪ ਬੈਠਣਗੇ। ਸ਼ੇਰੇ ਵੀਰੇ, ਆਪਾਂ ਦੇਖਦੇ ਹਾਂ ਬਾਈ ਨੂੰ। ਬੈਠੋ ਤੁਸੀਂ ਗੌਰ ਵੀਰੇ, ਆਪੇ ਬੈਠੋ ਤੁਸੀਂ, ਚੱਪਲਾਂ ਕੱਢ ਦੋ, ਬੈਠੋ ਵੀਰੇ, ਗੱਲ ਮੰਨੋ ਸਾਡੀ। ਚਲੋ ਬੈਠੋ ਵੀਰੇ। ਨਹੀਂ, ਅੰਦਰ ਨਹੀਂ ਜੀ, ਤੁਸੀਂ ਬੈਠੋ ਤਾਂ ਸਹੀ, ਬੈਠੋ ਤੁਸੀਂ ਆਪ ਬਹਿ ਕੇ ਦਿਖਾਓ, ਅਸੀਂ ਨਹੀਂ ਤੁਹਾਨੂੰ ਬਿਠਾਉਣਾ, ਤੁਸੀਂ ਬਹਿ ਕੇ ਦਿਖਾਓ। ਰਜਾਈ ਆਪਣੇ ਕੋਲੇ ਆ, ਦੋ ਜਣੇ ਆਪਾਂ ਨਾਲ ਬੈਠਾਂਗੇ ਤੁਹਾਡੇ। ਚਲੋ ਬੈਠੋ, ਆ ਬੈਠੋ ਵਿੱਚ, ਚਲੋ ਆ ਜਾਓ। ਆ ਛੱਡ ਦੋ, ਕੱਢ ਦੋ ਚੱਪਲਾਂ, ਕੱਢ ਦੋ, ਕੱਢੋ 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 ਕੱਢੋ, ਕੱਢ ਦੋ ਚੱਪਲਾਂ, ਕੱਢ ਦੋ ਚੱਪਲਾਂ, ਕੱਢ ਦੋ। ਸ਼ੇਰੇ ਵੀਰੇ ਬਿਠਾਓ ਵੀਰੇ ਨੂੰ, ਵੀਰੇ ਲੱਗਿਓ ਮਾੜੇ ਦੇ ਨਾਲ, ਚੱਪਲਾਂ ਕੱਢ ਕੇ ਬਿਠਾਇਓ ਵਿੱਚ ਹੀ। ਧੀਆਂ ਵਿਚਾਰੀਆਂ ਤੇ ਵਾਧਾ ਔਖਾ ਧੀਆਂ ਨੂੰ ਆ, ਇਹਨਾਂ ਨੂੰ ਹਜੇ ਘੱਟ ਆ ਜੀ, ਮਤਲਬ ਧੀਆਂ ਹਾਂਜੀ ਹਾਂਜੀ, ਬਹੁਤ ਔਖਾ ਜੀ। ਹਾਂਜੀ, ਹੋ ਜੋ ਸ਼ੇਰੇ ਵੀਰੇ, ਕਰੋ ਬਾਈ ਨੂੰ ਆਪੂ ਕੰਬਲ ਖੋਲ ਲਓ ਵੀਰੇ, ਹਨਾ, ਇੱਕ ਡਾਲੇ ਲੈਣ ਨੂੰ ਖੋਲ ਲਓ। ਹਾਂ, ਇੱਕ ਕੰਬਲ ਖੋਲ ਲਾ ਬਸ ਵੀਰੇ, ਇੱਕੇ ਬਹੁਤ ਆ, ਅੱਜ ਤਾਂ ਠੰਡ ਵੀ ਠੀਕ ਆ, ਇੱਕੇ ਬਹੁਤ ਆ ਵੀਰੇ। ਹਾਂ, ਬੈਠੋ ਜੀ, ਬੈਠੋ ਬੈਠੋ। ਲਓ ਜੀ, ਆ ਪਾਣੀ ਦੀ ਬੋਤਲ ਦੇ ਦਿਓ ਇੱਕ। ਵਾਹਿਗੁਰੂ। ਭੈਣੇ ਬਸ ਕੋਈ ਨਾ, ਹੁਣ ਠੀਕ ਹੋ ਗਿਆ ਬਸ, ਤੁਸੀਂ ਖੁਸ਼ ਹੋ ਕੇ ਤੋਰੋ ਭੈਣੇ, ਹੁਣ ਰੋਣਾ ਨਹੀਂ ਭੈਣ ਮੇਰੀ ਇਹ। ਹਾਂਜੀ, ਚਲੋ ਵੀਰੇ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ ਭੈਣੇ, ਸਾਨੂੰ ਕਿਤੇ ਫਿਰ ਵੀ ਧੀਆਂ ਨੂੰ ਸਾਡੀ ਲੋੜ ਆ, ਜਦੋਂ ਮਰਜ਼ੀ ਹਾਕ ਮਾਰਿਓ ਜੀ। ਇਹਨਾਂ ਨੂੰ ਭੈਣਾਂ ਨੂੰ ਮੈਂ ਨੰਬਰ ਦੇਤਾ ਜੀ, ਕਿਤੇ ਵੀ ਮੇਰੀ ਲੋੜ ਆ, ਜਦੋਂ ਮਰਜ਼ੀ ਹਾਕ ਮਾਰਿਓ ਵੀਰੇ। ਧੰਨਵਾਦ ਵੀਰੇ। ਬਾਪੂ ਜੀ ਕਰੋ ਸਟਾਰਟ। ਤੁਹਾਡਾ ਵੀ ਕਦੇ ਪਟਿਆਲੇ ਕਿਸੇ ਦਾ ਗੇੜਾ ਲੱਗਦਾ ਨਾ ਜੀ, 10 ਮਿੰਟ ਖੜ ਕੇ ਜਾਇਆ ਕਰੋ ਜੀ। ਕਈ ਵਾਰੀ ਉਹੀ ਸਬੱਬ ਬਣ ਜਾਂਦਾ, ਕਦੇ ਸਭਾ ਤੇ ਗਏ ਤਾਂ ਰਸਤੇ 'ਚ ਪੈਂਦਾ ਜੀ, ਹਨਾ। ਜਦੋਂ ਸਭਾ ਤੇ ਜਾਓਗੇ ਤੁਸੀਂ ਖੜ ਕੇ ਜਾਇਓ, ਬੰਦੇ ਨੂੰ ਹੌਸਲਾ ਹੋ ਜਾਂਦਾ ਜੀ। ਹਾਂਜੀ, ਠੀਕ ਹੈ ਜੀ। ਕੀ ਚੀਜ਼? ਹਾਂ, ਦੇ ਦਿਓ, ਦੇ ਦਿਓ, ਨਾਲੇ ਦੇ ਦਿਓ ਰਜਾਈ। ਕੱਢੋ ਵੀਰੇ, ਢੂਹ ਲਾ ਲਓ ਚਮਕੌਰ ਵੀਰੇ, ਪਿੱਛੇ ਨੂੰ ਲਾ ਲਓ ਢੂਹ ਵੀਰੇ, ਲਾ ਲਓ ਵੀਰੇ, ਲੈ ਦਾਲੇ ਲਈ ਵੀਰੇ, ਐਂ ਕਰ ਵੀਰੇ। ਆ ਪਾਣੀ ਨਾ ਡੁੱਲ ਜੇ ਵਿੱਚ। ਸ਼ੇਰੇ ਇਧਰੋਂ ਬੋਤਲ ਚੱਕੀ ਵੀਰੇ, ਵਿੱਚ ਇੱਧਰ ਵੀਰੇ, ਛੇ ਇੱਕ ਬੋਤਲ ਆ।